ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਪਿਤਾ ਅਜਾਨ ਫਿਲਮ ਉਦਯੋਗ ਵਿੱਚ ਗੀਤਕਾਰ ਸੀ। ਪੁੱਤਰ ਸਮੀਰ ਬੈਂਕ ਵਿੱਚ ਨੌਕਰ ਸੀ। ਉਸ ਨੂੰ ਵੀ ਗੀਤ ਲਿਖਣ ਦਾ ਸ਼ੌਕ ਸੀ। ਕਲਾਕਾਰ ਵਿੱਚ ਦੋ ਗੁਣ ਹੋਣੇ ਲਾਜ਼ਮੀ ਹੁੰਦੇ ਹਨ, ਅਵਾਰਗੀ ਅਤੇ ਤਨਹਾਈ। ਸਮੀਰ ਵਿੱਚ ਇਹ ਦੋਵੇਂ ਸਨ। ਇੱਕ ਵਾਰੀ ਮਾਂ ਨੂੰ ਦੱਸੇ ਬਿਨਾਂ ਉਹ ਗੱਡੀ ਚੜ੍ਹ ਕੇ ਬੰਬਈ ਪਹੁੰਚ ਗਿਆ। ਪਿਤਾ ਨੂੰ ਫਿਲਮ ਜਗਤ ਦੇ ਨਿਰਦਈ ਵਿਹਾਰ ਦਾ ਅਨੁਭਵ ਸੀ, ਸੋ ਉਹ ਪੁੱਤਰ ਨੂੰ ਇਸ ਖੇਤਰ ਤੋਂ ਪਰੇ ਹੀ ਰੱਖਣਾ ਚਾਹੁੰਦਾ ਸੀ। ਅਚਾਨਕ ਇੱਕ ਹੋਟਲ ਵਿੱਚ ਪਿਓ ਪੁੱਤਰ ਦਾ ਮੇਲ ਹੋ ਗਿਆ। ਪਿਤਾ ਨੇ ਝਾੜਿਆ ਪਰ ਕਿਹਾ, ਹੁਣ ਜੇ ਤੂੰ ਆ ਹੀ ਗਿਆ ਹੈ ਤਾਂ ਮੇਰੇ ਕੋਲ ਰਿਹਾ ਕਰ। ਪਿਤਾ ਨੇ ਪੁੱਤਰ ਨੂੰ ਤਿੰਨ ਸਵਾਲ ਪੁੱਛੇ। ਪਹਿਲਾ ਸਵਾਲ, ਕਿਸੇ ਨਾਲ ਪਿਆਰ ਹੋਇਆ ਹੈ? ਹਾਂ, ਹੋਇਆ ਹੈ। ਜਦੋਂ ਹੋਇਆ ਸੀ ਕੀ ਸੋਚਿਆ ਸੀ? ਜਦੋਂ ਪਿਆਰ ਹੁੰਦਾ ਹੈ ਉਦੋਂ ਸੋਚਦਾ ਕੌਣ ਹੈ ਕਿ ਕੀ ਹੋਵੇਗਾ? ਪਿਤਾ ਨੇ ਕਿਹਾ, ਫਿਲਮ ਉਦਯੋਗ ਪ੍ਰੇਮਿਕਾ ਵਾਂਗ ਹੈ, ਜਿਹੜੀ ਵਫਾਦਾਰ ਘੱਟ ਅਤੇ ਬੇਵਫਾ ਵਧੇਰੇ ਹੁੰਦੀ ਹੈ। ਜੇ ਤੂੰ ਸੱਚਾ ਪ੍ਰੇਮੀ ਹੈ ਤਾਂ ਤੂੰ ਪਰਵਾਹ ਨਹੀਂ ਕਰੇਂਗਾ ਕਿ ਉਹ ਵਫਾਦਾਰ ਹੈ ਕਿ ਨਹੀਂ, ਪਰ ਤੂੰ ਵਫਾਦਾਰ ਰਹੇਂਗਾ। ਦੂਜਾ ਸਵਾਲ, ਪ੍ਰਸਿੱਧੀ ਦੇ ਸਵਰਗ ਪਹੁੰਚਣ ਲਈ ਮਰਨਾ ਪੈਂਦਾ ਹੈ, ਮਰਨ ਲਈ ਤਿਆਰ ਹੈ? ਹਾਂ, ਤਿਆਰ ਹਾਂ। ਤੀਜਾ ਸਵਾਲ, ਪੈਸੇ ਹਨ? ਪੈਸੇ ਕਮਾਵਾਂਗਾ। ਤੈਨੂੰ ਪੈਸੇ ਲੋੜ ਪਏ ਤਾਂ ਮੈਂ ਦਿਆਂਗਾ, ਪਰ ਆਪਣਾ ਗੀਤ ਤੇਰੇ ਨਾਂ ਨਹੀਂ ਲਾਵਾਂਗਾ। ਜੇ ਅਤੇ ਜਦੋਂ ਤੂੰ ਮੇਰਾ ਗੀਤ ਆਪਣੇ ਨਾਂ ਹੇਠ ਛਪਾਇਆ ਤਾਂ ਕੰਨ ਫੜ ਕੇ ਬਾਹਰ ਕੱਢ ਦਿਆਂਗਾ। ਜੱਦੋ-ਜਹਿਦ ਤੈਨੂੰ ਮਰਨ ਨਹੀਂ ਦੇਵੇਗੀ। ਪਹਿਲਾਂ ਸਫਲਤਾ ਲਈ ਜੱਦੋ-ਜਹਿਦ ਕਰਨੀ ਪਏਗੀ, ਫਿਰ ਪ੍ਰਸਿੱਧੀ ਬਣਾਈ ਰੱਖਣ ਲਈ ਜੱਦੋ-ਜਹਿਦ ਕਰਨੀ ਹੋਵੇਗੀ। ਅੱਜ ਤੇਰੀ ਨਵੀਂ ਜ਼ਿੰਦਗੀ ਦਾ ਪਹਿਲਾ ਦਿਨ ਹੈ। 80 ਸਾਲ ਦੀਆਂ ਸਹੇਲੀਆਂ ਇਕੱਠੀਆਂ ਹੋਈਆਂ। ਭਾਵੇਂ ਸਰੀਰਾਂ ਵਿੱਚ ਲਚਕ ਨਹੀਂ ਸੀ, ਪਰ ਉਹ ਆਪਣੇ ਪ੍ਰੇਮੀਆਂ ਦੀਆਂ ਗੱਲਾਂ ਬੜੇ ਜੋਸ਼ ਨਾਲ ਕਰਦੀਆਂ ਰਹੀਆਂ। ਨਵੀਆਂ ਕੁੜੀਆਂ ਨੂੰ ਵੇਖ ਕੇ ਇੱਕ ਨੇ ਦੂਜੀ ਨੂੰ ਕਿਹਾ, ਕਿਸੇ ਵੇਲੇ ਅਸੀਂ ਵੀ ਜਵਾਨ ਅਤੇ ਸੋਹਣੀਆਂ ਸਾਂ, ਹੁਣ ਤਾਂ ਕੇਵਲ ਸੋਹਣੀਆਂ ਹੀ ਹਾਂ। ਵੈਲੀ ਪੁਰਾਤਨ ਚੀਨੀ ਲਿਖਤਾਂ ਦਾ ਵਿਸ਼ਵ ਪ੍ਰਸਿੱਧ ਅਨੁਵਾਦਕ ਹੈ, ਪਰ ਉਹ ਕਦੇ ਚੀਨ ਨਹੀਂ ਗਿਆ। ਇੱਕ ਕਾਨਫਰੰਸ ਵਿੱਚ ਕਿਸੇ ਨੇ ਪੁੱਛਿਆ, ਤੁਸੀਂ ਚੀਨ ਕਿਉਂ ਨਹੀਂ ਗਏ? ਉਸਨੇ ਉੱਤਰ ਦਿੱਤਾ, ਮੇਰੇ ਮਨ ਵਿੱਚ ਪੁਰਾਤਨ ਅਤੇ ਸ਼ਾਹਾਨਾ ਚੀਨ ਦਾ ਸੁਪਨੇ ਵਰਗਾ ਇੱਕ ਖਿਆਲ ਹੈ, ਜਿਹੜਾ ਅੱਜ ਦੇ ਚੀਨ ਨੂੰ ਵੇਖ ਕੇ ਮੈਂ ਟੁੱਟਾ ਹੋਇਆ ਵੇਖਣਾ ਨਹੀਂ ਚਾਹੁੰਦਾ। ਪਾਪ ਨਾ ਕਰੋ, ਪਾਪ ਨਾ ਕਰੋ, ਨਿਰੰਤਰ ਕਿਹਾ ਜਾਂਦਾ ਹੈ, ਪਰ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਪਾਪ ਕਰਨ ਵਿੱਚੋਂ ਆਨੰਦ ਮਿਲਦਾ ਹੈ। ਮਨੁੱਖ ਜੋ ਕਰਨਾ ਚਾਹੁੰਦਾ ਹੈ ਉਸ 'ਤੇ ਹਰ ਧਰਮ ਰੋਕ ਲਾ ਕੇ ਉਸ ਨੂੰ ਪਾਪ ਐਲਾਨ ਦਿੰਦਾ ਹੈ। ਇੱਕ ਪਾਦਰੀ ਨੇ 500 ਤੋਂ ਵੱਧ ਪਾਪਾਂ ਦੀ ਸੂਚੀ ਜਾਰੀ ਕੀਤੀ ਹੈ। ਚਰਚ ਆਉਣ ਵਾਲੇ ਅਤੇ ਹੋਰ ਵੀ ਉਹ ਸੂਚੀ ਲੈਣ ਦੇ ਚਾਹਵਾਨ ਹਨ, ਕਿਉਂਕਿ ਉਹ ਸਾਰੇ ਇਹ ਜਾਣਨਾ ਚਾਹੁੰਦੇ ਹਨ ਕਿ ਕਿਹੜੇ ਪਾਪ ਕਰਨੇ ਰਹਿ ਗਏ ਹਨ।
ਜਦੋਂ ਕੋਈ ਇਕਾਗਰ ਚਿੱਤ ਨਾਲ ਪ੍ਰਾਰਥਨਾ ਕਰਦਾ ਹੈ ਤਾਂ ਉਸ ਦੀਆਂ ਅੱਖਾਂ ਬੰਦ ਹੋ ਜਾਂਦੀਆਂ ਹਨ ਅਤੇ ਉਹ ਪਰਮ ਸ਼ਕਤੀ ਦੇ ਕੇਂਦਰ ਨੂੰ ਮੁਖਾਤਿਬ ਹੋ ਰਿਹਾ ਹੁੰਦਾ ਹੈ। ਦਿੱਲੀ ਯੂਨੀਵਰਸਿਟੀ ਦੇ ਉੱਘੇ ਪ੍ਰੋਫੈਸਰ ਡਾਕਟਰ ਹਰਿਭਜਨ ਸਿੰਘ ਦੀ ਆਵਾਜ਼ ਗੁਆਚ ਗਈ ਸੀ। ਅੰਮ੍ਰਿਤਸਰ ਯੂਨੀਵਰਸਿਟੀ ਵਿੱਚ ਬਹੁਤ ਪਹਿਲਾਂ ਦੇ ਵਿਉਂਤੇ ਹੋਏ ਇੱਕ ਸਮਾਗਮ ਵਿੱਚ ਉਹਨਾਂ ਨੇ ਪ੍ਰਧਾਨਗੀ ਕਰਨੀ ਸੀ। ਜਦੋਂ ਆਵਾਜ਼ ਅਚਾਨਕ ਗੁਆਚ ਗਈ ਤਾਂ ਉਹਨਾਂ ਨੇ ਆਪਣਾ ਪ੍ਰਧਾਨਗੀ ਭਾਸ਼ਣ ਲਿਖ ਕੇ ਲਿਆਂਦਾ, ਜਿਹੜਾ ਕਿਸੇ ਹੋਰ ਨੂੰ ਪੜ੍ਹਨ ਲਈ ਦਿੱਤਾ ਜਾਣਾ ਸੀ। ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੱਥਾ ਟੇਕਣਾ ਸੀ। ਮੱਥਾ ਟੇਕਦਿਆਂ ਉਹਨਾਂ ਨੇ ਪ੍ਰਾਰਥਨਾ ਕੀਤੀ ਕਿ ਉਹਨਾਂ ਦੀ ਆਵਾਜ਼ ਮੁੜ ਆਵੇ। ਇਹ ਵੀ ਪ੍ਰਾਰਥਨਾ ਕੀਤੀ ਕਿ ਮੈਂ ਆਪਣੀ ਆਵਾਜ਼ ਦੀ ਸ਼ੁਭ ਵਚਨਾਂ ਲਈ ਹੀ ਵਰਤੋਂ ਕਰਾਂਗਾ। ਉਹਨਾਂ ਨੂੰ ਪ੍ਰਾਰਥਨਾ ਨਾਲ ਅੰਦਰੋਂ ਹੁੰਗਾਰਾ ਮਿਲ ਗਿਆ ਸੀ ਕਿ ਆਵਾਜ਼ ਮੁੜ ਆਵੇਗੀ। 3 ਘੰਟੇ ਮਗਰੋਂ ਉਹ ਸਮਾਗਮ ਵਿੱਚ ਪ੍ਰਧਾਨਗੀ ਭਾਸ਼ਣ ਦੇਣ ਲਈ ਖੜ੍ਹੇ ਹੋਏ। ਕੁਝ ਵਾਕ ਹੌਲੀ-ਹੌਲੀ ਰੁਕ-ਰੁਕ ਕੇ ਬੋਲੇ, ਫਿਰ ਪਹਿਲਾਂ ਵਾਂਗ ਉਹ ਪੂਰੇ ਜਲੌ ਵਿੱਚ ਬੋਲਣ ਲੱਗ ਪਏ। ਜੈਕ ਕੁਲਬੀ ਨੇ ਮਾਈਕਰੋਚਿੱਪ ਦੀ ਕਾਢ ਨਾਲ ਸੰਸਾਰ ਵਿੱਚ ਸੂਚਨਾ ਕ੍ਰਾਂਤੀ ਲੈ ਆਂਦੀ ਸੀ। ਇਸ ਕੁਲਬੀ ਨੂੰ ਅਮਰੀਕਾ ਦੇ ਇੰਜੀਨੀਅਰਿੰਗ ਮੈਸਾਚੂਸਟਸ ਇੰਸਟੀਚਿਊਟ ਵਿੱਚ ਦਾਖਲਾ ਨਹੀਂ ਸੀ ਮਿਲਿਆ, ਕਿਉਂਕਿ ਦਾਖਲੇ ਲਈ 500 ਅੰਕ ਚਾਹੀਦੇ ਸਨ, ਪਰ ਕੁਲਬੀ ਦੇ 3 ਅੰਕ ਘੱਟ ਸਨ। ਕੁਲਬੀ ਨੂੰ ਦੁਨੀਆ ਵਿੱਚ ਪਹਿਲੀ ਇੰਜੀਨੀਅਰਿੰਗ ਦਾ ਹਰੇਕ ਇਨਾਮ ਮਿਲਿਆ। ਨੋਬਲ ਪੁਰਸਕਾਰ ਵੀ ਮਿਲਿਆ, ਪਰ ਅਲਜਬਰੇ ਦਾ ਇੱਕ ਪ੍ਰਸ਼ਨ ਹੱਲ ਨਾ ਕਰ ਸਕਣ ਕਰਕੇ ਦਾਖਲਾ ਨਾ ਮਿਲਣ ਦੀ ਉਦਾਸੀ ਸਾਰਾ ਜੀਵਨ ਉਹ ਭੁੱਲ ਨਾ ਸਕਿਆ। ਕਈ ਅਸਫਲਤਾਵਾਂ ਯਤਨ ਕਰਨ ਦੇ ਬਾਵਜੂਦ ਨਹੀਂ ਭੁੱਲਦੀਆਂ। ਸੰਸਾਰ ਵਿੱਚ ਸੰਪੂਰਨ ਸਫਲਤਾ ਕਿਸੇ ਨੂੰ ਨਹੀਂ ਮਿਲਦੀ। ਕੁਝ ਵਿਦਿਆਰਥੀ ਕਲਾਸ ਵਿੱਚ ਬੈਠੇ ਹੁੰਦੇ ਹਨ, ਬਹੁਤੇ ਫਸੇ ਹੋਏ ਹੁੰਦੇ ਹਨ, ਕੁਝ ਬੈਠੇ ਜ਼ਰੂਰ ਹੁੰਦੇ ਹਨ ਪਰ ਹੁੰਦੇ ਗੈਰ ਹਾਜ਼ਰ ਹਨ। ਕੁਝ ਹੈਰਾਨ ਹੋ ਰਹੇ ਹੁੰਦੇ ਹਨ, ਬਹੁਤੇ ਪਰੇਸ਼ਾਨ ਕਰ ਰਹੇ ਹੁੰਦੇ ਹਨ। ਕੁਝ ਸੁਣ ਰਹੇ ਹੁੰਦੇ ਹਨ, ਕੁਝ ਸੁਣਨ ਦਾ ਦਿਖਾਵਾ ਕਰ ਰਹੇ ਹੁੰਦੇ ਹਨ। ਕੁਝ ਪੀਰੀਅਡ ਦਾ ਮੁੱਕਣਾ ਉਡੀਕ ਰਹੇ ਹੁੰਦੇ ਹਨ ਕਿਉਂਕਿ ਬਾਹਰ ਕੋਈ ਉਡੀਕ ਰਿਹਾ ਹੁੰਦਾ ਹੈ। ਬਾਦਸ਼ਾਹ ਕਿਸ਼ਤੀ ਵਿੱਚ ਸਮੁੰਦਰ ਦੀ ਸੈਰ ਲਈ ਨਿਕਲਿਆ। ਕਈ ਗੁਲਾਮ ਨਾਲ ਸਨ। ਇੱਕ ਗੁਲਾਮ ਪਹਿਲੀ ਵਾਰ ਸਮੁੰਦਰ ਵੇਖ ਕੇ ਡਰ ਕੇ ਰੋਣ ਲੱਗ ਪਿਆ। ਬਾਦਸ਼ਾਹ ਦੀ ਸੈਰ ਦਾ ਆਨੰਦ ਜਾਂਦਾ ਰਿਹਾ। ਇੱਕ ਨੇ ਕਿਹਾ, ਜੇ ਆਗਿਆ ਹੋਵੇ ਤਾਂ ਇਸ ਨੂੰ ਚੁੱਪ ਕਰਾਵਾਂ। ਉਸਨੇ ਗੁਲਾਮ ਨੂੰ ਚੁੱਕ ਕੇ ਪਾਣੀ ਵਿੱਚ ਸੁੱਟ ਦਿੱਤਾ। ਗੋਤੇ ਖਾਧੇ, ਕੁਝ ਪਲਾਂ ਮਗਰੋਂ ਖਿੱਚ ਕੇ ਕਿਸ਼ਤੀ ਵਿੱਚ ਬਿਠਾ ਦਿੱਤਾ। ਚੁੱਪ ਕਰਕੇ ਸ਼ਾਂਤ ਹੋ ਕੇ ਬੈਠਾ ਰਿਹਾ। ਬਾਦਸ਼ਾਹ ਨੇ ਪੁੱਛਿਆ, ਇਸ ਜੁਗਤ ਦਾ ਕੀ ਅਰਥ ਹੈ? ਜੁਗਤ ਇਹ ਸੀ ਕਿ ਇਸ ਨੇ ਅੱਜ ਤੋਂ ਪਹਿਲਾਂ ਡੁੱਬਣ ਦਾ ਕਸ਼ਟ ਨਹੀਂ ਸੀ ਝੱਲਿਆ ਅਤੇ ਉਹ ਕਿਸ਼ਤੀ ਵਿੱਚ ਸੁਰੱਖਿਅਤ ਹੋਣ ਦੀ ਕੀਮਤ ਤੋਂ ਅਣਜਾਣ ਸੀ। ਉਸਨੇ ਗੋਤੇ ਖਾ ਕੇ ਇਹ ਕੀਮਤ ਜਾਣੀ ਹੈ। ਸੁੱਖ ਦੀ ਕੀਮਤ ਉਹ ਜਾਣਦਾ ਹੈ ਜਿਸ ਨੇ ਦੁੱਖ ਵੇਖਿਆ ਹੋਵੇ।
ਉਹ ਜਵਾਨ ਸੀ, ਕੱਸੀ 'ਤੇ ਖਲੋਤਾ ਸੀ, ਘੜਾ ਭਰਦੀ ਮੁਟਿਆਰ ਚੰਗੀ ਲੱਗਦੀ ਸੀ। ਉਸਨੇ ਕਿਹਾ, ਮੈਨੂੰ ਘੜਾ ਹੀ ਚੁਕਵਾ ਦੇ। ਚੁਕਵਾ ਦਿੱਤਾ। ਅੱਖਾਂ ਮਿਲੀਆਂ, ਸੀਨਾ ਵੇਖਿਆ, ਇੱਥੇ ਹੀ ਖੜ੍ਹੀਂ, ਮੈਂ ਹੋਰ ਘੜਾ ਲੈਣ ਆਉਣਾ। ਖਲੋਤਾ ਰਿਹਾ, ਕਵੀਆਂ ਵਾਂਗ ਸੋਚਦਾ ਰਿਹਾ, ਗਜ਼ਲਾਂ ਘੜਦਾ ਰਿਹਾ। ਦੂਜਾ ਚੁਕਵਾਉਣ ਦੇ ਖ਼ਿਆਲ ਨਾਲ ਸੋਚਦਾ ਰਿਹਾ, ਜੇ ਤੀਜਾ ਘੜਾ ਲੈਣ ਆਵੇਂ ਤਾਂ ਕੁਝ ਹਨੇਰਾ ਹੋ ਜਾਵੇਗਾ ਅਤੇ ਮੈਂ ਉਸ ਨੂੰ ਆਪਣੇ ਕਲਾਵੇ ਵਿੱਚ ਲੈ ਲਵਾਂਗਾ। ਦੂਜਾ ਚੁਕਵਾਉਣ ਵੇਲੇ ਪੁੱਛਿਆ, ਤੀਜਾ ਘੜਾ ਵੀ ਲੈਣ ਆਵੇਂਗੀ? ਹਾਂ, ਹੁਣੇ ਆਉਂਦੀ ਹਾਂ। ਜਾਈਂ ਨਾ, ਘੜਾ ਚੁਕਵਾ ਕੇ ਜਾਈਂ। ਉਸਨੇ ਸੋਚਿਆ, ਆਵੇਗੀ, ਮੈਂ ਲਾਹੌਰ ਲੈ ਜਾਵਾਂਗਾ ਅਤੇ ਆਪਣੇ ਵਿਆਹੇ ਦੋਸਤ ਕੋਲ ਅਸੀਂ ਦੋਵੇਂ ਰਹਾਂਗੇ, ਵਿਆਹ ਕਰਵਾ ਲਵਾਂਗੇ। ਖੜੋਤਾ ਰਿਹਾ ਅੱਧੀ ਰਾਤ ਤੱਕ। ਕੋਈ ਆਉਂਦਾ ਤਾਂ ਭੂਤ ਵਾਂਗ ਦਿਸਦਾ। ਅਗਲੀ ਸਵੇਰ ਨੂੰ ਚਲਾ ਗਿਆ ਲਾਹੌਰ ਪੜ੍ਹਨ ਵਾਸਤੇ। ਫੌਜ ਵਿੱਚ ਭਰਤੀ ਹੋ ਗਿਆ, ਲੈਫਟੀਨੈਂਟ ਕਰਨਲ ਬਣ ਕੇ ਸੇਵਾ ਮੁਕਤ ਹੋਇਆ। ਉਸ ਤੀਜੇ ਘੜੇ ਨੇ ਦੋਹਾਂ ਦੀ ਜ਼ਿੰਦਗੀ ਬਦਲ ਦਿੱਤੀ ਸੀ। ਇੱਕ ਵਿਅਕਤੀ ਦਾ ਕਾਫੀ ਹਾਊਸ ਸੀ। ਐਤਵਾਰ ਹੋਣ ਕਾਰਨ ਬੜੀ ਗਾਹਕੀ ਸੀ। ਮਾਲਕ ਸਵੇਰ ਤੋਂ ਖੜ੍ਹ ਕੇ ਕਾਫੀ ਦੇ ਪਿਆਲੇ ਤਿਆਰ ਕਰ ਰਿਹਾ ਸੀ। ਸ਼ਾਮ ਹੁੰਦੇ-ਹੁੰਦੇ ਉਸ ਦਾ ਸਿਰ ਦੁਖਣ ਲੱਗ ਪਿਆ। ਉਹ ਕਾਊਂਟਰ ਕਿਸੇ ਨੂੰ ਸੰਭਾਲ ਕੇ ਸਾਹਮਣੇ ਗੁਪਤਾ ਜੀ ਦੀ ਦਵਾਈਆਂ ਦੀ ਦੁਕਾਨ ਤੋਂ ਸਿਰ ਦਰਦ ਦੀ ਦਵਾਈ ਲੈਣ ਚਲਾ ਗਿਆ। ਗੁਪਤਾ ਜੀ ਹਾਜ਼ਰ ਨਹੀਂ ਸਨ। ਨੌਕਰ ਨੇ ਦੱਸਿਆ, ਗੁਪਤਾ ਜੀ ਸਵੇਰ ਤੋਂ ਦੁਕਾਨ ਵਿੱਚ ਇਕੱਲੇ ਹੋਣ ਕਰਕੇ ਥੱਕ ਗਏ ਸਨ, ਸੋ ਉਹ ਥਕਾਵਟ ਲਾਹੁਣ ਲਈ ਸਾਹਮਣੇ ਦੇ ਕਾਫੀ ਹਾਊਸ ਵਿੱਚੋਂ ਕਾਫੀ ਪੀਣ ਗਏ ਹੋਏ ਹਨ। ਜ਼ਿੰਦਗੀ ਵਿੱਚ ਵੀ ਇਵੇਂ ਹੁੰਦਾ ਹੈ। ਕਈ ਵਾਰੀ ਅਸੀਂ ਕਿਸੇ ਦੀ ਸਮੱਸਿਆ ਦਾ ਹੱਲ ਹੁੰਦੇ ਹਾਂ, ਕਈ ਵਾਰੀ ਕੋਈ ਹੋਰ ਸਾਡੀਆਂ ਸਮੱਸਿਆਵਾਂ ਦਾ ਹੱਲ ਹੁੰਦਾ ਹੈ। ਹਰੇਕ ਵਿਅਕਤੀ ਕਿਸੇ ਲਈ ਸਮੱਸਿਆ ਹੁੰਦਾ ਹੈ, ਕਿਸੇ ਲਈ ਉਸ ਦੀ ਸਮੱਸਿਆ ਦਾ ਹੱਲ ਹੁੰਦਾ ਹੈ। ਪਹਿਲਾਂ ਕਿਸੇ ਦੇ ਕਹੇ ਬੋਲੇ ਦੀਆਂ ਦੋ ਹੀ ਵੰਨਗੀਆਂ ਹੁੰਦੀਆਂ ਸਨ, ਸੱਚ ਜਾਂ ਝੂਠ। ਹੁਣ ਇੱਕ ਨਵੀਂ ਵੰਨਗੀ ਸਥਾਪਿਤ ਹੋ ਰਹੀ ਹੈ, ਅੱਧਾ ਸੱਚ। ਅਜੋਕੇ ਕਥਨਾਂ ਤੋਂ ਪਤਾ ਹੀ ਨਹੀਂ ਲੱਗਦਾ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਉਦਾਹਰਨ ਵਜੋਂ ਕਿਹਾ ਜਾਂਦਾ ਹੈ ਕਿ ਜਲ੍ਹਿਆਂਵਾਲੇ ਬਾਗ ਵਿੱਚ ਜਨਰਲ ਓਡਵਾਇਰ ਦੇ ਗੋਲੀ ਚਲਾਉਣ ਦੇ ਹੁਕਮ ਨਾਲ ਲਗਭਗ 400 ਪੰਜਾਬੀ ਮਾਰੇ ਗਏ ਸਨ ਅਤੇ ਕਿਹਾ ਜਾਂਦਾ ਹੈ ਕਿ ਉਸੇ ਓਡਵਾਇਰ ਨੂੰ ਦਰਬਾਰ ਸਾਹਿਬ ਵਿੱਚ ਬੁਲਾ ਕੇ ਸਨਮਾਨਿਤ ਕਰਨ ਵਾਲਾ ਸਰੋਪਾ ਦਿੱਤਾ ਗਿਆ ਸੀ ਅਤੇ ਇਹ ਕਹਿ ਕੇ ਸਿੱਖਾਂ ਨੂੰ ਬਦਨਾਮ ਕੀਤਾ ਜਾਂਦਾ ਰਿਹਾ ਹੈ। ਇਹ ਅੱਧਾ ਸੱਚ ਹੈ। ਪੂਰਾ ਸੱਚ ਇਹ ਹੈ ਕਿ ਉਸ ਸਮੇਂ ਦਰਬਾਰ ਸਾਹਿਬ, ਪੰਜਾ ਸਾਹਿਬ ਅਤੇ ਨਨਕਾਣਾ ਸਾਹਿਬ ਆਦਿ ਗੁਰਦੁਆਰੇ ਮਹੰਤਾਂ ਦੇ ਕਬਜ਼ੇ ਵਿੱਚ ਸਨ, ਜਿਨ੍ਹਾਂ ਤੋਂ ਸਿੱਖ ਮਹੰਤਾਂ ਦਾ ਕਬਜ਼ਾ ਹਟਾਉਣਾ ਚਾਹੁੰਦੇ ਸਨ, ਜਿਹੜਾ ਮਗਰੋਂ ਗੁਰਦੁਆਰਾ ਸੁਧਾਰ ਲਹਿਰ ਨਾਲ ਹਟਾਇਆ ਗਿਆ। ਸਿੱਖਾਂ ਨੇ ਨਹੀਂ, ਮਹੰਤਾਂ ਨੇ ਅੰਗਰੇਜ਼ਾਂ ਦੀ ਰੱਖਿਆ ਪ੍ਰਾਪਤ ਕਰਨ ਲਈ ਸਰੋਪਾ ਦਿੱਤਾ ਸੀ। ਕਿਹਾ ਜਾਂਦਾ ਹੈ ਕਿ ਗਾਂਧੀ ਜੀ ਹਮੇਸ਼ਾ ਰੇਲ ਦੇ ਸਭ ਤੋਂ ਹੇਠਲੇ ਦਰਜੇ ਵਿੱਚ ਸਫ਼ਰ ਕਰਦੇ ਸਨ। ਪੂਰਾ ਸੱਚ ਇਹ ਹੈ ਕਿ ਸਾਰਾ ਡੱਬਾ ਹੀ ਗਾਂਧੀ ਜੀ ਲਈ ਰਾਖਵਾਂ ਹੁੰਦਾ ਸੀ ਅਤੇ ਡੱਬੇ ਵਿੱਚ 30-40 ਪੁਰਸ਼ ਅਤੇ ਇਸਤਰੀਆਂ ਗਾਂਧੀ ਜੀ ਦੀ ਸੇਵਾ ਅਤੇ ਦੇਖਭਾਲ ਲਈ ਹਾਜ਼ਰ ਹੁੰਦੇ ਸਨ। ਕਿਹਾ ਜਾਂਦਾ ਹੈ ਕਿ ਬਾਬਰੀ ਮਸਜਿਦ ਢਾਹੇ ਜਾਣ 'ਤੇ ਉਸ ਸਮੇਂ ਦੇ ਮੁੱਖ ਮੰਤਰੀ ਨੂੰ ਜੁਰਮਾਨਾ ਅਤੇ ਕੈਦ ਹੋਈ ਸੀ। ਪੂਰਾ ਸੱਚ ਇਹ ਹੈ ਕਿ ਜੁਰਮਾਨਾ 1 ਰੁਪਈਆ ਅਤੇ ਜੇਲ੍ਹ ਇੱਕ ਦਿਨ ਦੀ ਹੋਈ ਸੀ।
ਅਕਸਰ ਪੈਰੋਕਾਰ ਆਪਣੇ ਆਗੂਆਂ ਦੇ ਸੁਪਨਿਆਂ ਨੂੰ ਰੋਲ ਦਿੰਦੇ ਹਨ। ਜਿਸ ਦਿਨ ਪਾਕਿਸਤਾਨ ਦਾ ਨਿਰਮਾਣ ਹੋਇਆ ਸੀ, ਉਸੇ ਦਿਨ ਪਹਿਲੇ ਦਿਨ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੇ ਅਸੈਂਬਲੀ ਵਿੱਚ ਭਾਸ਼ਣ ਦਿੰਦਿਆਂ ਕਿਹਾ ਸੀ, ਮੁਸਲਿਮ ਬਹੁਗਿਣਤੀ ਵਾਲਾ ਪਾਕਿਸਤਾਨ ਅਸੀਂ ਲੈ ਲਿਆ ਹੈ, ਪਰ ਪਾਕਿਸਤਾਨ ਇਸਲਾਮਿਕ ਮੁਲਕ ਨਹੀਂ ਬਣੇਗਾ। ਪਾਕਿਸਤਾਨ ਦਾ ਵਿਧਾਨ ਹਰ ਸ਼ਹਿਰੀ ਨੂੰ ਕਿਸੇ ਧਰਮ, ਜਾਤ ਅਤੇ ਲਿੰਗ ਦੇ ਭੇਦਭਾਵ ਤੋਂ ਬਿਨਾਂ ਸਭ ਨੂੰ ਬਰਾਬਰ ਅਧਿਕਾਰ ਦੇਵੇਗਾ। ਇਹ ਮੁਲਕ ਲੋਕ ਰਾਜ ਹੋਵੇਗਾ ਅਤੇ ਧਰਮ ਨਿਰਪੇਖ ਹੋਵੇਗਾ। ਇਹ ਸੀ ਜਿਨਾਹ ਦਾ ਪ੍ਰਜਾਤੰਤਰਕ ਪਾਕਿਸਤਾਨ ਦਾ ਸੁਪਨਾ। ਯਥਾਰਥ ਸਾਡੇ ਸਾਹਮਣੇ ਹੈ। ਇੱਕ ਸੁਖੀ ਪਤੀ ਲੱਭਿਆ ਹੈ, ਜਾਂਚ ਹੋ ਰਹੀ ਹੈ ਕਿ ਕਿਸ ਦਾ ਹੈ। ਇੱਕ ਸੁਖੀ ਪਤੀ ਲੱਭਿਆ ਹੈ, ਜਾਂਚ ਹੋ ਰਹੀ ਹੈ ਕਿ ਕਿਸ ਦਾ ਹੈ। ਸਮਾਪਤ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ। ਫਿਰ ਮਿਲਾਂਗੇ ਕਿਸੇ ਨਵੀਂ ਕਿਤਾਬ ਦੇ ਨਾਲ।